ਕਰੀਏ ਜ਼ਿਲ੍ਹਾ ਸੰਗਰੂਰ ਦੀ ਤਾਂ ਮੀਤ ਹੇਅਰ ਨੂੰ aam aadmi party ਦੇ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਉਤਾਰਿਆ ਗਿਆ, ਤਾਂ ਦੂਜੇ ਪਾਸੇ ਗੱਲ ਕਰੀਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਤਾਂ ਲਗਾਤਾਰ ਕੰਮ ਵੀ ਹੋ ਰਹੇ ਸੀ, ਤਾਂ ਅੱਜ ਪਿੰਡ ਕਪਿਆਲ ਦੇ ਵਿੱਚ ਮੌਜੂਦਾ ਸਰਪੰਚ ਦੇ ਜਿਹੜੀ ਪੰਚਾਇਤ aam aadmi party ਦਾ ਪੱਲਾ ਫੜਿਆ।
ਸਰਦਾਰ ਭਗਵੰਤ ਸਿੰਘ ਮਾਨ ਔਰ aam aadmi party ਦੀ ਸਰਕਾਰ ਨੇ ਲਗਾਤਾਰ ਜੋ ਲੋਕਾਂ ਨਾਲ ਜਿਹੜੇ ਵਾਅਦੇ ਕਰਕੇ ਇੱਕ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਜਿਹੜਾ 92 ਸੀਟਾਂ ਦਾ ਦਿੱਤਾ ਸੀ, ਔਰ ਇਹਨਾਂ 2 ਸਾਲਾਂ ਦੇ ਵਿੱਚ ਕੀਤੇ ਹੋਏ ਵਾਅਦੇ ਨੇ ਜਿਹੜੇ 90% ਮੈਂ ਕਹਿ ਸਕਦੀ ਹਾਂ ਕਿ ਵਾਅਦੇ ਅਸੀਂ ਜਿਹੜੇ ਪੂਰੇ ਕੀਤੇ ਆ, ਔਰ ਇਹਨਾਂ ਵਾਅਦਿਆਂ ਤੋਂ, ਇਹਨਾਂ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਜਿਹੜੀ ਨਗਰ ਕਪਿਆਲ ਦੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਦੇ ਨਾਲ ਸਾਰੇ 6 ਪੰਚਾਇਤ ਮੈਂਬਰ ਨੇ ਜਿਹੜੇ ਅੱਜ ਔਰ ਤਕਰੀਬਨ 40-45 ਪਰਿਵਾਰ ਨੇ ਜਿਹੜੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਪਹਿਲੀ ਦਫਾ ਹੋਇਆ ਕਿ ਜਿਹੜੀ ਸਰਕਾਰ ਹੈ ਉਹਨੇ ਕੀਤੇ ਹੋਏ ਵਾਅਦੇ ਪਹਿਲੇ 2 ਸਾਲਾਂ ਦੇ ਵਿੱਚ ਨਿਭਾਏ ਹੋਣ। ਚਾਹੇ ਮੈਂ ਅੱਜ ਜਿਹੜੀ ਗੱਲ ਕਰ ਲਾਂ ਬਿਜਲੀ ਦੇ ਮੁੱਦੇ ਤੇ ਗੱਲ ਕਰ ਲਾਂ, ਅੱਜ ਬਿਜਲੀ 600 ਯੂਨਿਟ ਫ੍ਰੀ ਮਿਲ ਰਹੀ ਹੈ। ਅੱਜ ਜਿਹੜੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਅੱਜ ਜਗ੍ਹਾ ਜਗ੍ਹਾ ਦੇ ਉੱਤੇ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਚੱਲ ਰਹੀਆਂ ਨੇ, ਨਹਿਰੀ ਪਾਣੀ ਮਿਲ ਰਿਹਾ ਕਿਸਾਨਾਂ ਨੂੰ, ਦਿਨ ਰਾਤ ਜਿਹੜੀ ਬਿਜਲੀ ਜਿਹੜੀ ਮਿਲ ਰਹੀ ਹੈ। ਸੋ ਸਾਰੇ ਵਾਅਦੇ ਨੇ ਜਿਹੜੇ ਉਹ ਲੋਕਾਂ ਦੇ ਪੂਰੇ ਕੀਤੇ ਨੇ।
ਸਰਪੰਚ ਸਾਹਿਬ, ਕੀ ਅਜਿਹੀ ਗਰੰਟੀਆਂ ਨੂੰ ਮੋਹ ਲਿਆ ਜਿਹੜਾ ਸਾਰੀ ਪੰਚਾਇਤ ਨੂੰ ਆਮ ਆਦਮੀ ਦੇ ਵਿੱਚ ਸ਼ਾਮਲ ਹੋਣਾ ਪਿਆ?
aam aadmi party ਦੀ ਗਰੰਟੀ ਦਾ ਜਿਹਨੇ ਨੇ ਗਰੰਟੀਆਂ ਦੀਆਂ, ਗਰੰਟੀ ਤੋਂ ਉੱਪਰ ਉੱਠ ਕੇ ਨੇ ਕੰਮ ਕਰਤੇ। ਗਰੰਟੀ ਦਾ ਬਹੁਤ ਛੋਟੀ ਗੱਲ ਹੈ, ਗਰੰਟੀ ਤੋਂ ਉੱਪਰ ਉੱਠ ਕੇ ਬਹੁਤ ਕੰਮ ਕਰਤੇ।
ਔਰ ਇਸ ਤੋਂ ਜਿਹੜੇ ਵਾਅਦੇ ਨਹੀਂ ਵੀ ਕੀਤੇ ਸੀ, ਆ ਜਿਹੜਾ 1008 ਕਰੋੜ ਦਾ ਥਰਮਲ ਪਲਾਂਟ ਖਰੀਦਿਆ, ਉਹ ਤਾਂ ਅਸੀਂ ਵਾਅਦਾ ਵੀ ਨਹੀਂ ਕੀਤਾ ਸੀ। ਆ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਚਲਾਈਆਂ ਨੇ, ਉਹ ਵੀ ਅਸੀਂ ਕੋਈ ਵਾਅਦਾ ਨਹੀਂ ਕੀਤਾ ਸੀ। ਇੱਕ ਵਿਧਾਇਕ ਇੱਕ ਪੈਨਸ਼ਨ, ਅੱਜ 9-9 ਪੈਨਸ਼ਨਾਂ ਜਿਹੜੇ ਐਮਐਲਏ ਲੈ ਰਹੇ ਸੀ, ਵਿਧਾਇਕ ਲੈ ਰਹੇ ਸੀ, ਕੱਟ ਕੇ ਅੱਜ ਇੱਕ ਇੱਕ ਪੈਨਸ਼ਨ ਕੀਤੀ ਆਈ। ਔਰ ਸੁਖਪਾਲ ਸਿੰਘ ਖਹਿਰਾ ਤਾਂ ਜਿਹੜਾ ਉਹਦਾ ਤਾਂ ਕਹਿਣਾ ਹੀ ਕੀ, ਉਹ ਤਾਂ ਇੱਕ ਤਿਤਲੀ ਹੈ ਜਿਹੜੀ ਉੜਦੀ ਫਿਰਦੀ ਹੈ। ਪਹਿਲਾਂ ਇਹੀ ਤਿਤਲੀ ਵੱਖ-ਵੱਖ ਪਾਰਟੀਆਂ ਦੇ ਵਿੱਚ ਉੜਦੀ ਫਿਰਦੀ ਸੀ, ਔਰ ਪਹਿਲਾਂ ਬਠਿੰਡੇ ਵਾਲਿਆਂ ਨੇ ਭਜਾਇਆ, ਹੁਣ ਸੰਗਰੂਰ ਵਾਲਿਆਂ ਨੇ ਜਿਹੜਾ ਹਾਲ ਕਰਨਾ ਹੈ ਸੁਖਪਾਲ ਸਿੰਘ ਖਹਿਰਾ ਨੇ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਸੰਗਰੂਰ ਵੱਲ ਸੁਖਪਾਲ ਸਿੰਘ ਖਹਿਰਾ ਨੇ ਦੁਬਾਰਾ ਕਦੇ ਮੂੰਹ ਨਹੀਂ ਕਰਨਾ।
ਲਗਾਤਾਰ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਚੱਲ ਰਹੇ ਨੇ, ਉੱਥੇ ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੀ ਤਾਂ ਮੀਤ ਹੇਅਰ ਨੂੰ aam aadmi party ਦੇ ਵੱਲੋਂ ਚੋਣ ਪ੍ਰਚਾਰ ਦੇ ਵਿੱਚ ਉਤਾਰਿਆ ਗਿਆ, ਤਾਂ ਦੂਜੇ ਪਾਸੇ ਗੱਲ ਕਰੀਏ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਤਾਂ ਲਗਾਤਾਰ ਕੰਮ ਵੀ ਹੋ ਰਹੇ ਸੀ, ਤਾਂ ਅੱਜ ਪਿੰਡ ਕਪਿਆਲ ਦੇ ਵਿੱਚ ਮੌਜੂਦਾ ਸਰਪੰਚ ਦੇ ਜਿਹੜੀ ਪੰਚਾਇਤ aam aadmi party ਦਾ ਪੱਲਾ ਫੜਿਆ। ਮੇਰੇ ਨਾਲ ਹਲਕਾ ਵਿਧਾਇਕ ਮੌਜੂਦ ਨੇ। ਮੈਡਮ, ਕਿਸ ਤਰੀਕੇ ਦੇਖਦੇ ਹੋ ਲਗਾਤਾਰ ਸਰਕਾਰ ਦੇ ਵੱਲੋਂ ਕੰਮ ਵੀ ਕੀਤੇ ਜਾ ਰਹੇ ਨੇ, ਤਾਂ ਅੱਜ ਜਿਹੜੀ ਮੌਜੂਦਾ ਅਸੀਂ ਕਹਿ ਦਈਏ ਪੰਚਾਇਤ ਸ਼ਾਮਲ ਕੀਤੀ ਗਈ ਹੈ ਪਾਰਟੀ ਦੇ ਵਿੱਚ?
ਬਿਲਕੁਲ, ਸਰਦਾਰ ਭਗਵੰਤ ਸਿੰਘ ਮਾਨ ਔਰ aam aadmi party ਦੀ ਸਰਕਾਰ ਨੇ ਲਗਾਤਾਰ ਜੋ ਲੋਕਾਂ ਨਾਲ ਜਿਹੜੇ ਵਾਅਦੇ ਕਰਕੇ ਇੱਕ ਵੱਡਾ ਫਤਵਾ ਪੰਜਾਬ ਦੇ ਲੋਕਾਂ ਨੇ ਜਿਹੜਾ 92 ਸੀਟਾਂ ਦਾ ਦਿੱਤਾ ਸੀ, ਔਰ ਇਹਨਾਂ 2 ਸਾਲਾਂ ਦੇ ਵਿੱਚ ਕੀਤੇ ਹੋਏ ਵਾਅਦੇ ਨੇ ਜਿਹੜੇ 90% ਮੈਂ ਕਹਿ ਸਕਦੀ ਹਾਂ ਕਿ ਵਾਅਦੇ ਅਸੀਂ ਜਿਹੜੇ ਪੂਰੇ ਕੀਤੇ ਆ। ਔਰ ਇਹਨਾਂ ਵਾਅਦਿਆਂ ਤੋਂ, ਇਹਨਾਂ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਅੱਜ ਜਿਹੜੀ ਨਗਰ ਕਪਿਆਲ ਦੀ ਜਿਹੜੀ ਪੰਚਾਇਤ ਆ, ਸਰਪੰਚ ਸਾਹਿਬ ਸਰਦਾਰ ਜਰਨੈਲ ਸਿੰਘ ਜੀ, ਉਹਨਾਂ ਦੇ ਨਾਲ ਸਾਰੇ 6 ਪੰਚਾਇਤ ਮੈਂਬਰ ਨੇ ਜਿਹੜੇ ਅੱਜ ਔਰ ਤਕਰੀਬਨ 40-45 ਪਰਿਵਾਰ ਨੇ ਜਿਹੜੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਉਹਨਾਂ ਦਾ ਸਵਾਗਤ ਕਰਨ ਦੇ ਲਈ ਪਹੁੰਚੇ ਹਾਂ। ਔਰ ਵੱਡੀ ਗੱਲ ਆ ਕਿ ਇਲਾਕੇ ਦੇ ਵਿੱਚ ਅੱਜ ਬਹੁਤ ਸਾਰੇ ਜਿਹੜੀਆਂ ਪੰਚਾਇਤਾਂ ਨੇ, ਬਹੁਤ ਸਾਰੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਆਪਣਾ ਰਸੂਖ ਰੱਖਦੇ ਨੇ, ਅੱਜ ਪਾਰਟੀ ਦੇ ਨਾਲ ਸ਼ਾਮਲ ਹੋ ਰਹੇ ਨੇ, ਕਿਉਂਕਿ ਪਹਿਲੀ ਦਫਾ ਹੋਇਆ ਕਿ ਜਿਹੜੀ ਸਰਕਾਰ ਹੈ ਉਹਨੇ ਕੀਤੇ ਹੋਏ ਵਾਅਦੇ ਪਹਿਲੇ 2 ਸਾਲਾਂ ਦੇ ਵਿੱਚ ਨਿਭਾਏ ਹੋਣ। ਚਾਹੇ ਮੈਂ ਅੱਜ ਜਿਹੜੀ ਗੱਲ ਕਰ ਲਾਂ ਬਿਜਲੀ ਦੇ ਮੁੱਦੇ ਤੇ ਗੱਲ ਕਰ ਲਾਂ, ਅੱਜ ਬਿਜਲੀ 600 ਯੂਨਿਟ ਫ੍ਰੀ ਮਿਲ ਰਹੀ ਹੈ। ਅੱਜ ਜਿਹੜੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਅੱਜ ਜਗ੍ਹਾ ਜਗ੍ਹਾ ਦੇ ਉੱਤੇ ਮੁਹੱਲਾ ਕਲੀਨਿਕ ਖੁੱਲ੍ਹ ਰਹੇ ਨੇ, ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਚੱਲ ਰਹੀਆਂ ਨੇ, ਨਹਿਰੀ ਪਾਣੀ ਮਿਲ ਰਿਹਾ ਕਿਸਾਨਾਂ ਨੂੰ, ਦਿਨ ਰਾਤ ਜਿਹੜੀ ਬਿਜਲੀ ਜਿਹੜੀ ਮਿਲ ਰਹੀ ਹੈ। ਸੋ ਸਾਰੇ ਵਾਅਦੇ ਨੇ ਜਿਹੜੇ ਉਹ ਲੋਕਾਂ ਦੇ ਪੂਰੇ ਕੀਤੇ ਨੇ। ਔਰ
ਪਰ ਵਿਰੋਧੀ ਤਾਂ ਇਹਨਾਂ ਗੱਲਾਂ ਨੂੰ ਲੈ ਕੇ ਵੀ ਭੰਡਦੇ ਨਜ਼ਰ ਆਉਂਦੇ ਨੇ।
ਦੇਖੋ, ਵਿਰੋਧੀਆਂ ਦਾ ਕੰਮ ਇਹੀ ਹੈ, ਕਿਉਂਕਿ ਉਹਨਾਂ ਦਾ ਸੁਪਨਾ ਸਾਫ਼ ਹੋਈ ਜਾਂਦਾ, ਉਹਨਾਂ ਦੀ ਜਿਹੜੀ ਰਾਜਨੀਤਿਕ ਜਿਹੜੀ ਜ਼ਮੀਨ ਆ ਉਹਨਾਂ ਦੇ ਪੈਰਾਂ ਥੱਲੋਂ ਜਿਹੜੀ ਖਿਸਕਦੀ ਜਾ ਰਹੀ ਹੈ ਤੇ ਲੋਕ ਨੇ ਜਿਹੜੇ ਉਹ aam aadmi party ਦੇ ਕੰਮਾਂ ਤੋਂ ਪ੍ਰਭਾਵਿਤ ਹੋ ਰਹੇ ਨੇ। ਸੋ ਕੋਈ ਵੀ ਬੰਦਾ ਜਿਹੜਾ ਲੋਕਾਂ ਲਈ ਖੜਦਾ, ਲੋਕਾਂ ਲਈ ਲੜਦਾ ਹੈ, ਅਸੀਂ ਤਾਂ ਅਕਸਰ ਕਹਿੰਦੇ ਹਾਂ ਕਿ ਲੋਕ ਵੱਡੇ ਹੁੰਦੇ ਨੇ ਤੇ ਅੱਜ ਲੋਕਾਂ ਲਈ ਖੜ ਰਹੇ ਹਾਂ, ਲੋਕਾਂ ਲਈ ਲੜ ਰਹੇ ਹਾਂ ਤੇ ਲੋਕ ਸਾਡੇ ਲਈ ਖੜੇ ਨੇ।
ਤਾਂ aam aadmi party ਆਮ ਲੋਕਾਂ ਦੀ ਸਰਕਾਰ ਕਿਹਾ ਜਾਂਦਾ ਸੀ, ਤਾਂ ਆਮ ਲੋਕਾਂ ਦੇ ਵਿੱਚ ਵੀ ਵਿਚਰਦੇ ਨਜ਼ਰ ਆ ਰਹੇ। ਕੀ ਲੱਗਦਾ ਉਹਨਾਂ ਗਰੰਟੀਆਂ ਦਾ ਲੋਕਾਂ ਨੂੰ ਵੱਡਾ ਲਾਭ ਮਿਲਿਆ?
ਬਿਲਕੁਲ ਵੱਡਾ ਲਾਭ ਮਿਲ ਰਿਹਾ ਜੀ। ਔਰ ਬਿਜਲੀ ਦੀ ਉਹ ਗੱਲ ਕਰ ਲੈਂਦੇ ਹਾਂ, ਹਰ ਇੱਕ ਪਰਿਵਾਰ ਦੀ ਜੇ ਗੱਲ ਕਰੀਏ 20 ਤੋਂ 50 ਹਜ਼ਾਰ ਰੁਪਈਆ ਹਰ ਇੱਕ ਆਮ ਪਰਿਵਾਰ ਨੂੰ ਜਿਹੜਾ ਨਿੱਜੀ ਤੌਰ ਤੇ ਮੈਂ ਕਹਿੰਦੀ ਹਾਂ ਕਿ ਉਹਨਾਂ ਦੀ ਬਚਤ ਹੋਈ ਹੈ। ਕਿਸਾਨਾਂ ਦੇ ਜਿਹੜੇ ਜਨਰੇਟਰ ਨੇ ਅੱਜ ਉਹਨਾਂ ਨੇ ਪੱਲੀਆਂ ਪਾ ਕੇ ਖੂੰਜਿਆਂ ਦੇ ਵਿੱਚ ਖੜੇ ਕਰਤੇ ਨੇ, ਕਿਉਂਕਿ ਬਿਜਲੀ ਹੈ ਜਿਹੜੀ ਉਹ 24 ਘੰਟੇ ਬਿਜਲੀ ਵਾਂਗੂ ਜਿਹੜੀ ਲਗਾਤਾਰ ਉਹਨਾਂ ਨੂੰ ਮਿਲ ਰਹੀ ਹੈ। ਨਹਿਰੀ ਪਾਣੀ ਹੈ ਜਿਹੜਾ 35-35 ਸਾਲ ਬਾਅਦ ਜਿਹੜਾ 40-40 ਸਾਲ ਬਾਅਦ ਖੇਤਾਂ ਨੂੰ ਲੱਗ ਰਿਹਾ। ਔਰ ਜਿਹੜੀਆਂ ਦਵਾਈਆਂ ਨੇ ਜਿਹੜੀਆਂ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਇਲਾਜ ਨੇ ਜਿਹੜੇ ਟੈਸਟ ਨੇ ਉਹ ਫ੍ਰੀ ਹੋ ਰਹੇ ਨੇ। ਸਕੂਲਾਂ ਦੇ ਵਿੱਚ ਜਿਹੜੇ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਉਹਨਾਂ ਦੇ ਵਿੱਚ ਜਿਹੜੇ ਆਮ ਘਰਾਂ ਦੇ ਬੱਚੇ ਨੇ, ਗਰੀਬ ਘਰਾਂ ਦੇ ਬੱਚੇ ਨੇ, ਉਹਨਾਂ ਨੂੰ ਚੰਗੇ ਮੌਕੇ ਮਿਲ ਰਹੇ ਨੇ। ਸੋ ਇਹ ਕੰਮ ਨੇ ਜਿਹੜੇ ਲੋਕ ਚਾਹੁੰਦੇ ਸੀਗੇ। ਔਰ ਇਸ ਤੋਂ ਜਿਹੜੇ ਵਾਅਦੇ ਨਹੀਂ ਵੀ ਕੀਤੇ ਸੀ, ਆ ਜਿਹੜਾ 1008 ਕਰੋੜ ਦਾ ਥਰਮਲ ਪਲਾਂਟ ਖਰੀਦਿਆ ਉਹ ਤਾਂ ਅਸੀਂ ਵਾਅਦਾ ਵੀ ਨਹੀਂ ਕੀਤਾ ਸੀ। ਆ ਸੜਕ ਸੁਰੱਖਿਆ ਫੋਰਸ ਦੀਆਂ ਗੱਡੀਆਂ ਚਲਾਈਆਂ ਨੇ, ਉਹ ਵੀ ਅਸੀਂ ਕੋਈ ਵਾਅਦਾ ਨਹੀਂ ਕੀਤਾ ਸੀ। ਇੱਕ ਵਿਧਾਇਕ ਇੱਕ ਪੈਨਸ਼ਨ, ਅੱਜ 9-9 ਪੈਨਸ਼ਨਾਂ ਜਿਹੜੇ MLA ਲੈ ਰਹੇ ਸੀ, ਵਿਧਾਇਕ ਲੈ ਰਹੇ ਸੀ, ਕੱਟ ਕੇ ਅੱਜ ਇੱਕ ਇੱਕ ਪੈਨਸ਼ਨ ਕੀਤੀ, ਇਹ ਵੀ ਅਸੀਂ ਕੋਈ ਵਾਅਦਾ ਕੀਤਾ ਨਹੀਂ ਸੀ। ਸੋ ਇਹੋ ਜਿਹੇ ਕੰਮ ਨੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਨੇ, ਚਾਹੇ ਵਾਅਦਾ ਕੀਤਾ ਸੀ ਚਾਹੇ ਨਹੀਂ ਕੀਤਾ ਸੀ, ਜਿੱਥੇ ਵੀ ਕੋਈ ਫੈਸਲਾ ਲੈਣ ਦੀ ਵਾਰੀ ਆਉਂਦੀ ਹੈ ਹਮੇਸ਼ਾ ਲੋਕਾਂ ਦੇ ਹੱਕ ਦੇ ਵਿੱਚ ਫੈਸਲਾ ਲਿਆ।
ਵਿਰੋਧੀ ਚਿਹਰਿਆਂ ਨੂੰ ਕਿਵੇਂ ਦੇਖਦੇ ਹੋ? ਵੱਡੇ ਦਿੱਗਜ ਵੀ ਸੰਗਰੂਰ ਦੇ ਵਿੱਚੋਂ ਖੜ੍ਹੇ ਆ, ਗੱਲ ਕਰੀਏ ਮਾਨ ਦੀ, ਸਿਮਰਨਜੀਤ, ਜਾਂ ਫਿਰ ਗੱਲ ਕਰੀਏ ਸੁਖਪਾਲ ਖਹਿਰਾ ਦੀ, ਉਹ ਵੀ ਤਕੜੇ ਬੁਲਾਰੇ ਮੰਨੇ ਜਾਂਦੇ।
ਦੇਖੋ, ਉਹਨਾਂ ਦਾ ਜਿਹੜਾ ਏਜੰਡਾ ਇੱਕੋ ਹੀ ਸੇਮ ਏਜੰਡੇ ਨੂੰ ਲੈ ਕੇ ਜਿਹੜਾ ਉਹ ਲੋਕਾਂ ਦੇ ਵਿੱਚ ਜਾਂਦੇ ਨੇ ਔਰ ਸਿਰਫ ਉਹ ਬੋਲਣਾ ਕਾਫੀ ਨਹੀਂ ਹੁੰਦਾ। ਅੱਜ ਉਹਨਾਂ ਦੇ ਮੈਨੂੰ ਲੱਗਦਾ ਕਿ ਦੋਨੋਂ ਲੀਡਰ ਨੇ ਜਿਨ੍ਹਾਂ ਦੇ ਕੋਲ ਸਿਰਫ ਬੋਲਣਾ ਹੀ ਉਹਨਾਂ ਦੇ ਕੋਲ ਪੱਲੇ ਬਚਿਆ। ਤੇ ਸਿਮਰਨਜੀਤ ਮਾਨ ਸਾਹਿਬ ਦੀ ਗੱਲ ਕਰ ਲੈਂਦੇ, ਅੱਜ ਆ ਨੌਜਵਾਨ ਖੜੇ ਨੇ, ਅਸੀਂ ਸਾਰੇ ਭਗਤ ਸਿੰਘ ਦੇ ਵਾਰਸ ਅਸੀਂ ਕਹਾਉਂਦੇ ਹਾਂ ਔਰ ਭਗਤ ਸਿੰਘ ਦੀ ਸੋਚ ਨੂੰ ਸਲਾਮ ਕਰਦੇ ਹਾਂ। ਤੇ ਦੂਜੇ ਪਾਸੇ ਸਿਮਰਨਜੀਤ ਸਿੰਘ ਮਾਨ ਸਾਹਿਬ ਅੱਜ ਸ਼ਰੇਆਮ ਜਿਹੜਾ ਕਿਸਾਨਾਂ ਨੂੰ ਤਾਂ ਕਹਿੰਦੇ ਸੀ, ਹੁਣ ਭਗਤ ਸਿੰਘ ਨੂੰ ਜਿਹੜਾ ਉਹਨਾਂ ਦੇ ਉੱਤੇ ਵੀ ਜਿਹੜਾ ਉਹ ਉਂਗਲ ਚੁੱਕ ਰਹੇ ਨੇ। ਸੋ ਇਹ ਕੌਮ ਨੂੰ, ਜਿਹੜੇ ਲੋਕਾਂ ਨੂੰ ਸੋਚਣਾ ਪਊਗਾ ਕਿ ਇਹ ਲੋਕ ਨੇ ਜਿਹੜੇ, ਇਹ ਜਿਹੜੇ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਰਾਜਨੀਤੀ ਕਰਦੇ ਨੇ, ਇਹ ਅੱਜ ਆ ਕੇ ਇਹੋ ਜਿਹੇ ਬਿਆਨ ਦੇ ਕੇ ਲੋਕਾਂ ਦਾ ਜਿਹੜਾ, ਨੌਜਵਾਨਾਂ ਦਾ ਜਿਹੜਾ ਅੱਜ ਉਹਨਾਂ ਦਾ ਮਨੋਬਲ ਆ, ਜਿਹੜਾ ਉਹਨਾਂ ਦਾ ਜਨੂਨ ਆ, ਉਹਨੂੰ ਜਿਹੜੀ ਠੇਸ ਪਹੁੰਚਾਉਂਦੇ ਨੇ। ਔਰ ਸੁਖਪਾਲ ਸਿੰਘ ਖਹਿਰਾ ਦਾ ਜਿਹੜਾ, ਉਹਦਾ ਤਾਂ ਕਹਿਣਾ ਹੀ ਕੀ, ਉਹ ਤਾਂ ਇੱਕ ਤਿਤਲੀ ਹੈ ਜਿਹੜੀ ਉੱਡਦੀ ਫਿਰਦੀ ਹੈ। ਪਹਿਲਾਂ ਇਹੀ ਤਿਤਲੀ ਵੱਖ-ਵੱਖ ਪਾਰਟੀਆਂ ਦੇ ਵਿੱਚ ਉੱਡਦੀ ਫਿਰਦੀ ਸੀ ਔਰ ਪਹਿਲਾਂ ਬਠਿੰਡੇ ਵਾਲਿਆਂ ਨੇ ਭਜਾਇਆ, ਹੁਣ ਸੰਗਰੂਰ ਵਾਲਿਆਂ ਨੇ ਜਿਹੜਾ ਹਾਲ ਕਰਨਾ ਹੈ ਸੁਖਪਾਲ ਸਿੰਘ ਖਹਿਰਾ ਨੇ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਸੰਗਰੂਰ ਵੱਲ ਸੁਖਪਾਲ ਸਿੰਘ ਖਹਿਰਾ ਨੇ ਦੁਬਾਰਾ ਕਦੇ ਮੂੰਹ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ।
ਤਾਂ ਪਿੰਡਾਂ ਦੇ ਨਾਮ ਵੀ ਨਹੀਂ ਯਾਦ ਆਏ ਨਜ਼ਰ।
ਚਲੋ ਪਿੰਡਾਂ ਦੇ ਨਾਮ ਤਾਂ ਚਲੋ ਇਹ ਤਾਂ ਗੱਲਾਂ ਹੋਰ ਹੁੰਦੀਆਂ ਨੇ, ਆਪਾਂ ਅੱਜ ਕੱਲ੍ਹ ਨੂੰ ਅਸੀਂ ਜਾਈਏ ਤਾਂ। ਔਰ ਤੁਸੀਂ ਦੂਜੀ ਗੱਲ ਆ, ਜਿੰਨੇ ਖੜੇ ਨੇ ਸਾਰਿਆਂ ਨੂੰ ਪੁੱਛ ਕੇ ਦੇਖ ਲਓ ਵੀ ਸੁਖਪਾਲ ਖਹਿਰਾ ਦਾ ਜ਼ਿਲ੍ਹਾ ਕਿਹੜਾ, ਕਿਸੇ ਨੂੰ ਨਹੀਂ ਪਤਾ ਹੋਣਾ ਵੀ ਭੁਲੱਥ ਕਿਹੜੇ ਜ਼ਿਲ੍ਹੇ ਤੋਂ ਆਉਂਦਾ। ਸੋ ਇਹ ਜਿਹੜੇ ਰਾਹਾਂ ਦਾ ਸਾਨੂੰ ਪਤਾ ਹੀ ਨਹੀਂ, ਜਿਹੜੇ ਰਾਹਾਂ ਤੇ ਅਸੀਂ ਜਾਣਾ ਹੀ ਨਹੀਂ ਹੈਗਾ। ਸੋ ਸੰਗਰੂਰ ਦੇ ਲੋਕ ਬੜੇ ਸਿਆਣੇ ਨੇ ਔਰ ਸੰਗਰੂਰ ਨੂੰ ਇੱਕ ਇਸ ਤਰੀਕੇ ਦੀ ਜਿਹੜੀ ਇਮੇਜ ਬਣਾਈ ਗਈ ਆ ਵੀ ਸੰਗਰੂਰ ਚ ਆ ਕੇ ਵੱਡੇ ਵੱਡੇ ਜਿਹੜੇ ਗਰਮ ਖਿਆਲੀ ਜਿਹੜੇ ਬਿਆਨ ਦੇ ਦਿਓ, ਤੱਤੇ ਬਿਆਨ ਦੇ ਕੇ ਤੁਸੀਂ ਲੋਕਾਂ ਦੀਆਂ ਵੋਟਾਂ ਬਟੋਰ ਲਓ। ਸੰਗਰੂਰ ਦੇ ਲੋਕ ਸਿੱਧੇ ਜ਼ਰੂਰ ਨੇ, ਸਿੱਧਰੇ ਨਹੀਂ ਹੈਗੇ, ਠੀਕ ਹੈ। ਸੋ ਸੰਗਰੂਰ ਦੇ ਲੋਕ ਬੰਦਾ ਵੀ ਪਰਖਦੇ ਨੇ, ਬੰਦੇ ਦੀ ਨੀਤੀ ਨੂੰ ਵੀ ਪਰਖਦੇ ਨੇ ਔਰ ਹਮੇਸ਼ਾ ਸੋਚ ਸਮਝ ਕੇ ਜਿਹੜਾ ਫੈਸਲਾ ਲੈਂਦੇ ਆਏ ਨੇ। ਕਦੇ ਇਹਨਾਂ ਕੋਲ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਇਹਨਾਂ ਨੇ ਹਮੇਸ਼ਾ ਹੱਕ ਸੱਚ ਦੀ ਆਵਾਜ਼ ਚੁੱਕਣ ਵਾਲੇ ਦਾ ਸਾਥ ਦਿੱਤਾ।
ਸਹੀ ਹੈ। ਸਰਪੰਚ ਸਾਹਿਬ ਮੌਜੂਦ ਨੇ। ਸਰਪੰਚ ਸਾਹਿਬ, ਕੀ ਅਜਿਹੀ ਗਰੰਟੀਆਂ ਨੂੰ ਮੋਹ ਲਿਆ ਜਿਹੜਾ ਸਾਰੀ ਪੰਚਾਇਤ ਨੂੰ ਆਮ ਆਦਮੀ ਦੇ ਵਿੱਚ ਸ਼ਾਮਲ ਹੋਣਾ ਪਿਆ?
Aam aadmi party ਦੀ ਗਰੰਟੀ ਦਾ ਜਿਹਨੇ ਨੇ ਗਰੰਟੀਆਂ ਦੀਆਂ, ਗਰੰਟੀ ਤੋਂ ਉੱਪਰ ਪੁੱਠੇ ਨੇ ਕੰਮ ਕਰਤੇ। ਗਰੰਟੀ ਦਾ ਬਹੁਤ ਛੋਟੀ ਗੱਲ ਹੈ, ਗਰੰਟੀ ਤੋਂ ਉੱਪਰ ਉੱਠ ਕੇ ਬਹੁਤ ਕੰਮ ਕਰਤੇ। ਪਹਿਲੀ ਗੱਲ ਤੁਸੀਂ ਬਿਜਲੀ ਦਾ ਮੁੱਦਾ ਦੇਖ ਲਓ। ਜਦੋਂ ਮੈਂ ਕਿਸਾਨ ਹਾਂ, ਅਸੀਂ ਜਦੋਂ ਮੋਟਰਾਂ ਤੇ ਜਾਂਦੇ ਤੇ ਅੱਧਾ ਘੰਟਾ ਲਾਈਟ ਆ ਗਈ, ਇੱਕ ਘੰਟਾ ਲਾਈਟ ਆਉਂਦੀ ਨਹੀਂ ਸੀ। ਇੱਕ ਅੱਧਾ ਘੰਟਾ ਲਾਈਟ ਆ ਕੇ ਇੱਕ ਘੰਟਾ ਲਾਈਟ ਨਹੀਂ ਆਉਂਦੀ। ਸਾਰੀ ਸਾਰੀ ਰਾਤ ਮੋਟਰਾਂ ਤੇ ਦੇਖਣਾ ਪੈਂਦਾ ਸੀ ਵੀ ਹੁਣ ਲਾਈਟ ਆਊ, ਹੁਣ ਜਾਊ। ਵਿੱਚੇ ਸੀਰੀ ਭੱਜੇ ਫਿਰ ਜਾਂਦੇ, ਵਿੱਚ ਜ਼ਿਮੀਂਦਾਰ ਭੱਜੇ ਫਿਰ ਜਾਂਦੇ। ਪਹਿਲੀ ਗੱਲ ਤਾਂ ਸਾਡੇ ਲੋਕਾਂ ਦੀ ਮੁੱਕ ਗਈ ਚਿੰਤਾ ਹੀ ਮੁੱਕ ਗਈ ਮੋਟਰਾਂ ਦੀ। ਕੋਈ ਮੋਟਰ ਤੇ ਜਾਂਦੀ ਨਹੀਂ ਹੈਗਾ। ਸੁੱਚ ਲਾਏ ਹੁੰਦੇ ਨੇ, ਤੜਕੇ ਜਾ ਕੇ ਪਾਣੀ ਦੇ ਦੇਣ ਵੀ ਕਿ ਸਾਡੀ ਜੀਰੀ।
70 ਸਾਲਾਂ ਦਾ ਬਦਲਾਅ ਦੀ ਗੱਲ ਹੋਈ ਹੈ, ਲੱਗਦਾ ਕਿਤੇ ਨਾ ਕਿਤੇ ਉਹ ਬਦਲਾਅ ਹੀ ਨਜ਼ਰ ਆਉਂਦਾ ਹੈ।
ਹਾਂ, ਪੂਰਾ ਬਦਲਾਅ ਹੋਇਆ। 70 ਸਾਲਾਂ ਦੇ ਵਿੱਚ ਕੁਝ ਨਹੀਂ ਹੋਇਆ। 70 ਸਾਲ ਦੇ ਕਹਿਣ ਦੇ ਨਾਰੇ ਦੇਖ, 70 ਸਾਲ ਦੇ ਬਦਲਾਅ ਤਾਂ ਹੁਣ 2 ਸਾਲ ਚ ਹੋਇਆ।
ਤੇ ਹੁਣ ਰਾਤਾਂ ਨੂੰ ਤਾਂ ਨਹੀਂ ਕਦੇ ਪਾਣੀ ਲਾਉਣ ਦੀ ਜ਼ਰੂਰਤ?
ਪਰ ਸਵਾਲ ਹੀ ਪੈਂਦਾ, ਮੈਂ ਕਿਹਾ ਰੋਜ਼ ਦਿਨ ਨੂੰ ਵੀ ਜਾਂ ਦਿਨ ਨੂੰ ਵੀ ਲੋਕ ਘਰੇ ਪਏ ਰਹਿੰਦੇ ਨੇ, ਦਿਨ ਨੂੰ ਵੀ ਲੋਕ ਘਰੇ ਪਏ ਰਹਿੰਦੇ ਨੇ।
ਕਦੇ ਮੋਟਰ ਤੇ ਨਹੀਂ ਗਏ ਕਦੇ।
ਲੈ ਗਏ ਨਹੀਂ ਕਦੇ, ਗੇੜਾ ਵੀ ਨਹੀਂ ਮਾਰਿਆ।
ਨਾ ਜੀ, ਕਦੇ ਨਾ ਜੀ ਨਾ
ਜਾਂਦੇ ਕਿਹੜਾ ਨਹੀਂ। ਤੇ ਦੂਸਰੀ ਗੱਲ ਤੂੰ ਹੋਰ ਦੇਖ, ਸੂਏ ਦੇ ਪਾਣੀ ਦੇਖ, ਸੂਏ ਦੇ ਸਾਡੇ ਆਲੇ ਦਾ ਜਿੰਨੇ ਵੀ ਸੂਏ ਨੇ ਸਾਡੇ ਸੰਗਰੂਰ ਜ਼ਿਲ੍ਹੇ ਦੇ, ਸਾਡੇ ਸੰਗਰੂਰ ਜ਼ਿਲ੍ਹੇ 'ਚ ਕਿਤੇ ਪਾਣੀ ਨਹੀਂ ਹੈਗਾ ਤੀ, ਕਿਸੇ ਵੀ ਸੂਏ 'ਚ ਪਾਣੀ। ਕਸਾਚ ਕਿਤੇ ਸਿਆਲ ਵੇਲੇ ਆਉਂਦਾ ਵੀ ਕਣਕਾਂ ਮਾਰਨ ਵਾਸਤੇ, ਤੇ ਜਦੋਂ ਜੀਰੀ ਦੇ ਪਾਣੀ ਲਾਉਂਦੇ ਕਿਸੇ ਪਾਣੀ ਨਹੀਂ ਆਉਂਦੀ। ਅੱਜ ਜਾ ਕੇ ਸੂਏ 'ਚ ਪਾਣੀ ਫਿਰਦਾ।
ਵਿਰੋਧੀ ਤਾਂ ਫੇਰ ਨਿਸ਼ਾਨਿਆਂ ਤੇ ਲੈਂਦੇ ਨੇ।
ਵਿਰੋਧੀ ਕੋਲ ਕੋਈ ਮੁੱਦਾ ਨਹੀਂ ਹੈਗਾ। ਵਿਰੋਧੀ ਕੋਲ ਇੱਕ ਸਿਰਫ ਇੱਕ ਹੈ ਵੀ ਜਿਹੜਾ ਲੇਡੀਆਂ ਨੇ ਵਾਅਦਾ ਕਰ ਦਿੱਤਾ 1000 ਰੁਪਏ ਦਾ, ਉਹ ਇਕੱਲੀ ਇੱਕ ਮੁੱਦਾ ਰਹਿ ਗਿਆ, ਬਾਕੀ ਉਹਨਾਂ ਕੋਲ ਇੱਕ ਮੁੱਦਾ ਨਹੀਂ ਹੈਗਾ।
ਤਾਂ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਔਰਤਾਂ ਨਾਲੋਂ ਜ਼ਿਆਦਾ ਲੀਡਰ ਪੈਸੇ ਮੰਗਦੇ ਨੇ 1000 ਰੁਪਏ?
ਨਹੀਂ, ਲੀਡਰ ਨਹੀਂ ਕੋਈ ਮੰਗਦਾ। ਤੇ ਜਿਹੜੇ ਔਰਤਾਂ ਦਾ ਮੰਗਣੀ ਮੰਗਣਾ ਤਾਂ ਕਹਿੰਦਾ ਵੀ ਅਸੀਂ ਵੀ ਉਹ ਸਮਝਾ ਰਹੇ ਹਾਂ ਵੀ ਤੁਹਾਨੂੰ ਮਿਲੂਗਾ 2-4 ਮਹੀਨੇ ਦੇ ਵਿੱਚ, ਥੋੜਾ ਇਲੈਕਸ਼ਨ ਤੋਂ ਬਾਅਦ ਥੋੜਾ ਐਲਾਨ ਹੋ ਜਾਊਗਾ। ਪਰ ਕੋਈ ਮੁੱਦਾ ਨਹੀਂ ਹੈਗਾ ਵਿਰੋਧੀਆਂ ਕੋਲ। ਵਿਰੋਧੀਆਂ ਕੋਲ 1000 ਰੁਪਏ ਦਾ ਮੁੱਦਾ ਇਕੱਲਾ, ਉਹਨੂੰ ਦੇਖ ਕੇ ਚੱਲ ਰਹੇ ਨੇ। ਉਸ ਤੋਂ ਬਾਅਦ ਕੋਈ ਉਹਨਾਂ ਕੋਲ ਗੱਲ ਨਹੀਂ ਹੈਗੀ। ਤੀਜਾ ਮੁੱਦਾ ਨਹੀਂ ਹੈਗਾ ਉਹਨਾਂ ਕੋਲ ਕੋਈ।
ਮਾਤਾ ਵੀ ਮੌਜੂਦ ਨੇ। ਮਾਤਾ ਜੀ, ਕਿਵੇਂ ਦੇਖਦੇ ਹੋ ਜਿੰਨੀਆਂ ਗਰੰਟੀਆਂ ਦਿੱਤੀਆਂ, ਹੋਰ ਵੀ ਸਰਕਾਰਾਂ ਰਹੀਆਂ ਨੇ, ਤਾਂ ਕਿੰਨਾ ਕੁ ਜਿਹੜਾ ਫਰਕ ਲੱਗਿਆ?
ਇਹ ਬੀਬੀ ਜੀ ਸਾਰੀਆਂ ਗਰੰਟੀਆਂ ਪੂਰੀਆਂ ਕਰਨਗੇ, ਸਾਨੂੰ ਪੂਰੀ ਮਿਆਦ ਹੈ। ਪਹਿਲਾਂ ਵੀ ਇਹਨਾਂ ਨੇ ਪੂਰੀਆਂ ਕਰੀਆਂ ਨੇ, ਹੁਣ ਵੀ ਕਰਨਗੇ।
ਫ੍ਰੀ ਬਿਜਲੀ ਦਾ ਲੱਗਦਾ ਵੱਡਾ ਲਾਭ ਹੋਇਆ?
ਹਾਂ, ਫ੍ਰੀ ਵੀ ਜੇ ਸਾਨੂੰ ਬੜਾ ਫਾਇਦਾ ਹੈ। ਅਸੀਂ ਏਸੀਆਂ ਮੂਹਰੋਂ ਉੱਠਦੀ ਨਹੀਂ, ਕਿਉਂ ਕਿਹੜਾ ਬਿੱਲ ਭਰਨਾ ਹੈ?
ਕਿਹੜਾ ਬਿੱਲ ਭਰਨਾ ਹੈ? ਅਸੀਂ ਹੀਟਰ ਪੂਰੇ ਵਰਤਦੇ ਆ ਵੀ ਕਿਹੜਾ ਬਿੱਲ ਭਰਨਾ ਹੈ? ਸਾਨੂੰ ਪੂਰੀ ਮੌਜ ਹੈ, ਸਾਨੂੰ ਪੂਰੀ ਮੌਜ ਕਰਾਊਗੀ ਇਹ ਬੀਬੀ।
ਇੱਕ ਮੇਰੀ ਗੱਲ ਹੁਣ, ਇੱਕ ਮਿੰਟ, ਜਦੋਂ ਘਰਾਂ ਦੇ ਵਿੱਚ ਕਿਸੇ ਏਸੀ ਨਹੀਂ ਹੁੰਦਾ ਸੀ, ਪੂਰੇ ਬੜਾ ਕਿਸੇ ਪਿੰਡ ਦੇ ਤਕੜੇ ਘਰਾਂ ਦੇ ਏਸੀ ਹੁੰਦੇ ਤੇ, ਤਕੜੇ ਘਰਾਂ ਦੇ ਏਸੀ ਹੁੰਦੇ ਤੇ, ਹੁਣ ਗਰੀਬ ਦੇ ਘਰ ਦੇ ਵੀ ਏਸੀ ਹੈ।
ਕਮਰੇ 'ਚ ਏਸੀ ਲਾਉਂਦੇ।
ਹਰ ਇੱਕ ਗਰੀਬ ਦਾ ਘਰ ਵੀ ਏਸੀ 'ਚ ਮੁੰਡਾ ਪੈਂਦਾ, ਅਮੀਰ ਦਾ ਵੀ ਏਸੀ 'ਚ ਪੈਂਦਾ। ਬਿੱਲ ਉਹਨੂੰ ਕਿਸੇ ਨੂੰ ਨਹੀਂ ਆਉਂਦਾ, ਚਾਹੇ 2-4 ਘੰਟੇ ਚਲਾਵੇ। ਇਹ ਤੇ ਇਹੋ ਜਿਹਾ ਮਾਹੌਲ ਹੈ ਵੀ ਲੋਕ ਹੰਭੋ ਹਮਾ ਕੇ aam aadmi party ਨਾਲ ਜੁੜੇ ਹੋਏ ਨੇ।
ਸਹੀ ਹੈ। ਤਾਂ ਜਿੱਥੇ ਆਮ ਘਰਾਂ ਦੀ ਸਰਕਾਰ ਦੀ ਸ਼ੁਰੂਆਤ ਹੋਈ ਸੀ ਪੰਜਾਬ ਦੇ ਵਿੱਚ ਤਾਂ ਇੱਕ ਬਦਲਾਅ ਆਇਆ ਸੀ, ਤਾਂ ਉੱਥੇ ਹੀ ਪਿੰਡਾਂ ਦੇ ਵਿੱਚ ਜਿਸ ਤਰੀਕੇ ਲੋਕ ਚੋਣ ਪ੍ਰਚਾਰ ਕਰ ਰਹੀ ਹੈ aam aadmi party, ਤਾਂ ਵੱਡੇ ਦਿੱਗਜ ਨੇ ਜਿਹੜੇ ਤਾਂ ਉਹ ਵੀ ਪਾਰਟੀ ਛੱਡ ਕੇ aam aadmi party ਦੇ ਵੱਲੋਂ ਦਿੱਤੀਆਂ ਗਰੰਟੀਆਂ ਨੂੰ ਲੈ ਕੇ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਤਾਂ ਆਉਣ ਵਾਲੀ ਜਿਹੜੀ 1 ਤਰੀਕ ਦੀਆਂ ਚੋਣਾਂ ਤੇ 4 ਤਰੀਕ ਦੇ ਨਤੀਜੇ ਦੱਸਣਗੇ ਕਿ ਉਹਨਾਂ ਗਰੰਟੀਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਿੱਡਾ ਕੁ ਉਤਸ਼ਾਹਿਤ ਬਣਦਾ ਹੈ, ਕੀ ਵੱਡੀ ਜਿੱਤ ਹੁੰਦੀ ਹੈ ਜਾਂ ਫਿਰ ਨਾ। ਸੰਗਰੂਰ ਤੋਂ The Punjab First ਦੇ ਲਈ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।